ਜ਼ਿਲ੍ਹਾ ਰੂਪਨਗਰ ਦੇ ਸ਼ਹਿਰ ਮੋਰਿੰਡਾ ਮੋਰਿੰਡਾ ਦੀ ਪੁਲਿਸ ਨੂੰ ਉਸ ਵਕਤ ਭਾਰੀ ਸਫਲਤਾ ਮਿਲੀ ਜਦੋਂ ਇੱਕ ਨੌਸਰਬਾਜ਼ ਨੂੰ ਕਾਬੂ ਕਰਕੇ ਉਹਦੇ ਕੋਲੋਂ ਭਾਰੀ ਮਾਤਰਾ ਵਿੱਚ ATM ਬਰਾਮਦ ਕੀਤੇ ਗਏ। ਪੁਲਿਸ ਅਨੁਸਾਰ ਇਹ ਨੌਜਵਾਨ ਜੋ ਕਿ ਬੈਂਕਾਂ ਅੱਗੇ ਘੁੰਮਦਾ ਫਿਰਦਾ ਰਹਿੰਦਾ ਸੀ ਤੇ ਬਜ਼ੁਰਗ ਵਿਅਕਤੀਆਂ ਨੂੰ ਨਿਸ਼ਾਨਾ ਬਣਾਉਂਦਾ ਸੀ, ਜੋ ਉਹਨਾਂ ਨੂੰ ਕਹਿੰਦਾ ਸੀ, ਆ ਤੁਹਾਨੂੰ ਬੈਂਕ 'ਚ ਪੈਸੇ ਮੈਂ ਕਢਾ ਕੇ ਦੇ ਦਿੰਦਾ, ਤੁਹਾਡਾ ਕੰਮ ਆਸਾਨ ਕਰ ਦਿੰਦਾ ਹਾਂ, ਪਰ ਉਹ ਪਾਸਵਰਡ ਟਰੇਸ ਕਰ ਲੈਂਦਾ ਸੀ ਤੇ ਬਾਅਦ ਵਿੱਚ ਉਸ ਸ਼ਖਸ ਦੇ ਸਾਰੇ ਪੈਸੇ ਉਡਾ ਲੈਂਦਾ ਸੀ ਤੇ ਦੂਆ ATM ਉਹਦੇ ਹੱਥੇ ਫੜਾ ਕੇ ਉਹਨਾਂ ਨੂੰ ਤੋਰ ਦਿੰਦਾ ਸੀ। ਉਸ ਉੱਪਰ ਪਤਾ ਲੱਗਦਾ ਸੀ ਜਦੋਂ ਸਾਰੇ ਅਕਾਊਂਟ ਖਾਲੀ ਕਰ ਦਿੱਤੇ ਜਾਂਦੇ ਸਨ। ਇਸ ਸ਼ਖਸ ਵੱਲੋਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ। ਇਸ ਦੌਰਾਨ ਮੋਰਿੰਡੇ ਵਿਖੇ ਵਾਰਦਾਤ ਨੂੰ ਅੰਜਾਮ ਦੇਣ ਲੱਗਿਆ ਸੀ। ਲੋਕਾਂ ਨੂੰ ਸ਼ੱਕ ਪੈਣ ਤੇ ਉਸ ਨੂੰ ਘੇਰ ਲਿਆ ਤੇ ਐਸਐਚਓ ਸੁਨੀਲ ਕੁਮਾਰ ਨੂੰ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ। ਮੌਕੇ ਤੇ ਐਸਐਚਓ ਸੁਨੀਲ ਕੁਮਾਰ ਪੁਲਿਸ ਪਾਰਟੀ ਨਾਲ ਪੁੱਜ ਗਏ ਤੇ ਨੌਜਵਾਨ ਕਾਬੂ ਕਰਕੇ ਥਾਣੇ ਲਿਆਂਦਾ ਗਿਆ। ਉਹਦੀ ਤਲਾਸ਼ੀ ਲੈਣ ਤੇ ਕਈ ATM ਬਰਾਮਦ ਹੋਏ। ਅਤੋਂ ਸੁਣਾਉਂਦੇ ਹਾਂ ਇਸ ਸੰਬੰਧੀ ਡੀਐਸਪੀ ਮੋਰਿੰਡਾ ਕੀ ਜਾਣਕਾਰੀ ਦੇ ਰਹੇ ਹਨ।
ਇਹਦੇ ਵਿੱਚ ਨਾ ਅਸੀਂ ਇੱਕ ਚੁਰੰਜਾ ਨੰਬਰ ਐਫ ਆਈ ਆਰ ਦਰਜ ਕੀਤੀ ਹੈ ਜੀ। ਉਹਦੇ ਵਿੱਚ ਇੱਕ ਹਮਰੀਤ ਨਾਂ ਦਾ ਨੌਜਵਾਨ ਹੈਗਾ। ਇਹਦੇ ਇਹ ਜਿਹੜੇ ਸਾਡੇ ਅ, ਵੱਖ-ਵੱਖ ਬੈਂਕਾਂ ਦੇ ATM ਮਿਲੇ ਆ ਇਹਦੇ ਕੋਲ। ਇਹ ਕੀ ਕਰਦਾ ਸੀਗਾ? ਭੋਲੇ ਭਾਲੇ ਲੋਕਾਂ ਨੂੰ ਬੈਂਕ ਦੇ ਵਿੱਚ ਉਹਨਾਂ ਦੀ ਮਦਦ ਕਰਦਾ ਸੀਗਾ। ਕਈ ਵਾਰੀ ਜਿਹੜੇ ਬਜ਼ੁਰਗ ਹੁੰਦੇ ਨੇਗੇ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਆਪਣਾ ਉਹਨਾਂ ਤੋਂ ਪੈਸੇ ਨਹੀਂ ਵਿਡਰਾ ਹੁੰਦੇ ATM ਦੇ ਵਿੱਚ। ਇਹ ਕੀ ਕਰਦਾ ਸੀਗਾ? ਉੱਥੇ ਜਾਂਦਾ ਸੀ ATM ਦੇ ਵਿੱਚ, ਉਹਨਾਂ ਦੀ ਹੈਲਪ ਕਰਦਾ ਸੀ ਕਿ ਮੈਂ ਤੁਹਾਨੂੰ ਪੈਸੇ ਕਢਵਾ ਕੇ ਦਿੰਦਾ। ਉਹਨਾਂ ਨੂੰ ਮਦਦ ਕਰਨ ਦੀ ਬਜਾਏ ਉਹਨਾਂ ਦਾ ਇਹ ਜਿਹੜਾ ਪਾਸਵਰਡ ਹੁੰਦਾ ਹੈਗਾ, ਉਹ ਉਹ ਦੇਖ ਲੈਂਦਾ ਸੀਗਾ। ਉਹ ਪਾਸਵਰਡ ਦੇਖ ਕੇ ਤੇ ਉਹਨੂੰ ਆਪਣੇ ਕੋਲ ਰੱਖ ਲੈਂਦਾ ਸੀਗਾ। ਉਸ ਤੋਂ ਬਾਅਦ ਉਹਨਾਂ ਨੂੰ ਦੋ ਚਾਰ ਹਜ਼ਾਰ ਜਿੰਨੇ ਵੀ ਪੈਸੇ ਕਢਵਾ ਕੇ ਤੇ ਉਹਨਾਂ ਦਾ ATM ਬਦਲ ਲੈਂਦਾ ਸੀਗਾ। ਉਹਨਾਂ ਦਾ ATM ਆਪਣੇ ਕੋਲ ਰੱਖ ਲੈਂਦਾ ਸੀਗਾ, ਆਪਣਾ ATM ਉਹਨਾਂ ਨੂੰ ਦੇ ਦਿੰਦਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਅਕਾਊਂਟ ਜਿੰਨੇ ਵੀ ਪੈਸੇ ਸੀ ਉਹਨਾਂ ਚੋਂ ਕਢਵਾ ਲੈਂਦਾ ਸੀ ਜਾਂ ਔਨਲਾਈਨ ਸ਼ੋਪਿੰਗ ਕਰ ਲੈਂਦਾ ਸੀ। ਉਹਦੇ ਵਿੱਚ ਸਾਨੂੰ ਟੋਟਲ ਪੈਂਤੀ ATM ਵੱਖ-ਵੱਖ ਬੈਂਕਾਂ ਦੇ ਕੋਲ ਰਿਕਵਰ ਹੋਏ ਨੇ। ਅ, ਅ, ਇਹਦੇ ਤੋਂ ਅਸੀਂ ਕਰੀਬ ਜਿਹੜੇ ਹੈਗੇ ਆ ਪਹਿਲਾਂ ਪੰਦਰਾਂ ATM ਪਹਿਲਾਂ ਇਹਦੇ ਕੋਲ ਰਿਕਵਰ ਹੋਏ ਸੀਗੇ। ਫਿਰ ਇਹਦਾ ਰਿਮਾਂਡ ਲਿਆ ਹੈਗਾ। ਨੌ ATM ਇਹਦੇ ਕੋਲ ਬਾਅਦ ਚ ਰਿਲੀਵ ਹੋਏ ਨੇ, ਨੌ ਦਸ ATM, ਤੇ ਇਹਦੇ ਤੇ ਮੁਕੱਦਮਾ ਦਰਜ ਕੀਤਾ ਹੈਗਾ। ਹੁਣ ਸਾਡੇ ਕੋਲ ਇਹ ਦੋ ਦਿਨ ਦਾ ਰਿਮਾਂਡ ਲਿਆ ਹੈਗਾ। ਇਹਦੇ ਤੇ ਪਹਿਲਾਂ ਵੀ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਦੋ ਮੁਕੱਦਮੇ ਐਨਡੀਪੀਐਸ ਦਰਜ ਨੇ, ਜਿਹ 'ਚ ਇਹ ਤਿੰਨ ਸਾਲ ਦੀ ਸਜ਼ਾ ਵੀ ਕੱਟ ਚੁੱਕਿਆ ਹੈਗਾ। ਤੇ ਹੁਣ ਇਹ ਰਿਮਾਂਡ ਲਿਆ, ਇਹਦੀ ਪੁੱਛਗਿੱਛ ਕਰ ਰਹੇ ਹੈਗੇ। ਹੋਰ ਵੀ ਸਾਨੂੰ ਆਸ ਹੈ ਵੀ ਇਹ ਤੋਂ ਹੋਰ ਵੀ ਰਿਕਵਰੀ ਹੋ ਸਕਦੀ ਹੈ।
ਸਰ, ਇਹ ਸ਼ਿਕਾਇਤ ਦੇ ਆਧਾਰ 'ਤੇ ਤੁਸੀਂ ਇਹਦਾ ਗ੍ਰਿਫਤਾਰ ਕੀਤਾ ਜਾਂ ਕਿਵੇਂ?
ਇਹ ਇਹ ਮੋਰਿੰਡੇ ਕਰਨ ਆਇਆ ਸੀਗਾ। ਇਹ ਮੋਰਿੰਡੇ ਨੇ ਟਰੈਪ ਲਾਇਆ ਸੀ ਕਿਸੇ ਅਹ, ਬਜ਼ੁਰਗ ਦਾ। ਉਹ ਬਜ਼ੁਰਗ ਨੂੰ ਨਹੀਂ ਸੀ ਪਤਾ, ਤਾਂ ਉਹਨਾਂ ਨੂੰ ਸ਼ੱਕ ਪਿਆ। ਉਹਨਾਂ ਨੂੰ ਸ਼ੱਕ ਹੋਇਆ, ਉਹਨਾਂ ਨੇ ਜਦੀ ਫੋਨ ਕੀਤਾ ਪੁਲਿਸ ਨੂੰ। ਪੁਲਿਸ ਮੌਕੇ ਤੇ ਗਈ। ਸਾਡੀ ਟੀਮ ਐਸਐਚਓ ਸਦਰ ਸੁਨੀਲ, ਇੰਸਪੈਕਟਰ ਸੁਨੀਲ ਸਿੰਘ ਦੀ ਟੀਮ ਏਐਸਆਈ ਅੰਗਰੇਜ਼ ਸਿੰਘ ਦੀ ਅਗਵਾਈ ਦੇ ਵਿੱਚ ਉੱਥੇ ਗਈ। ਇਹਨਾਂ ਨੇ ਰਾਉਂਡ ਅਪ ਕੀਤਾ ਉਹਨੂੰ ਤੇ ਇਹਦੇ ਤੋਂ ਲਿਆ ਕੇ ਤੇ ਐਫ ਆਈ ਆਰ ਦਰਜ ਕਰਕੇ ਫਿਰ ਜਦੋਂ ਇਹਦਾ ਸਾਰਾ ਵੈਰੀਫਾਈ ਕੀਤਾ, ਪੁੱਛਗਿੱਛ ਕੀਤੀ, ਇਹਦੀ ਤਲਾਸ਼ੀ ਲਈ, ਤਾਂ ਇਹਦੇ ਕੋਲੋਂ ਕੁਛ ATM ਕੋਲੋਂ ਮਿਲੇ, ਕੁਛ ਇਹਦੀ ਪੁੱਛਗਿੱਛ ਤੇ ਇਹਦੇ ਬਰਾਮਦ ਕਰਾਏ ਹੈਗੇ ਤੇ ਅੱਗੇ ਵੀ ਤਫਤੀਸ਼ ਜਾਰੀ ਹੈ ਸਰ।
ਜਿਵੇਂ ਸਰ ਐਨ ਡੀ ਪੀ ਐਸ ਦੇ ਤੁਸੀਂ ਦੱਸਦੇ ਹੋ ਪਹਿਲਾਂ ਹੀ ਪਰਚੇ ਦਰਜ ਹੈ, ਕੋਈ ਇਹਨਾਂ ਕੋਲੋਂ ਕੋਈ ਇੱਦਾਂ ਦਾ ਵੀ ਸਮਾਨ ਮਿਲਿਆ ਕੋਈ?
ਨਹੀਂ, ਫਿਲਹਾਲ ਐਨ ਡੀ ਦਾ ਨਹੀਂ ਮਿਲਿਆ ਇਹਦੇ ਕੋਲ ਕੋਈ ਰਿਕਵਰੀ ਹੋਈ ਹੈਗੀ, ਪਰ ਉਹਦੀ ਸਾਡੀ ਤਫਤੀਸ਼ ਜਾਰੀ ਹੈ ਜੀ।
ਉਹਦੇ ਵਿੱਚ ਦੇਖਾਂਗੇ ਅੱਗੇ ਜਾ ਕੇ ਕੀ ਕੁਝ ਹੋਰ ਬਰਾਮਦਗੀ ਹੋ ਸਕਦੀ ਹੈ।
ਸਰ, ਪਬਲਿਕ ਨੂੰ ਕਿਆ ਅਵੇਅਰਨੈਸ ਕਰਨਾ ਚਾਹੁੰਦੇ?
ਇਹਦੇ ਵਿੱਚ ਇਹੀ ਹੈ ਜੀ, ਵੱਧ ਤੋਂ ਵੱਧ ਲੋਕਾਂ ਨੂੰ, ਮੈਂ ਸੋਸ਼ਲ ਮੀਡੀਆ ਤੇ ਵੀ ਚੱਲਦੀ ਰਹਿੰਦੀ ਹੈ, ਅਖਬਾਰਾਂ ਵਿੱਚ ਤੁਹਾਡੇ ਰਾਹੀਂ ਵੀ ਪਤਾ ਲੱਗਦਾ ਰਹਿੰਦਾ। ਇਹਦੇ 'ਚ ਤੇ ਅਵੇਅਰਨੈਸ ਦੀ ਲੋੜ ਹੈਗੀ। ਆਪਣਾ A T M, ਆਪਣਾ O T P, ਆਪਣੇ ਦੇਖੋ ਆਰ ਬੀ ਆਈ the guideline ਹੈ, ਬੈਂਕ ਦੇ ਰਿਗਾਰਡਿੰਗ ਆਪਾਂ ਕੋਈ ਵੀ ਕਿਸੇ ਤਰ੍ਹਾਂ ਦਾ ਆਪਣਾ ਕੋਈ ਡਾਕੂਮੈਂਟ ਹੈ, O T P share ਨਹੀਂ ਕਰਨਾ। ਸੋ ਮੇਰੀ ਬੇਨਤੀ ਤਾਂ ਇਹ ਹੈ ਵੀ ਆਪਣਾ ਬੈਂਕ ਦੇ ਰਿਗਾਰਡਿੰਗ ਕੋਈ ਵੀ ਕਿਸੇ ਤਰ੍ਹਾਂ ਦਾ ਡਾਕੂਮੈਂਟ, ਕੋਈ O T P ਹੈਗਾ ਆਪਣਾ, ਈਵਨ ਆਹ ਤੁਹਾਡਾ ਤੁਸੀਂ A T M ਤਾਂ ਕਿਸੇ ਨੂੰ ਦੇਣਾ ਹੀ ਨਹੀਂ ਹੈਗਾ। ਇਹ ਤੇ ਅਵੇਅਰਨੈਸ ਦੀ ਲੋੜ ਹੈ, ਆਪਾਂ ਨੂੰ ਅਵੇਅਰ ਹੋਣਾ ਚਾਹੀਦਾ ਹੈਗਾ। ਤੇ ਜਿਹੜਾ ਬੈਂਕ ਦੇ ਹੀ ਇਸ ਤਰ੍ਹਾਂ ਅਫਸਰ ਦਾ ਹੋਰ ਜਿਵੇਂ ਕੋਈ ਅੱਜ ਕੱਲ੍ਹ ਤੁਹਾਨੂੰ ਪਤਾ ਫੋਨ ਕਾਲ ਆਉਂਦੀਆਂ ਨੇਗੀਆਂ, ਉਹ ਗੁੰਮਰਾਹ ਕਰਦੇ ਨੇਗੇ ਤੇ ਆਪਾਂ ਭੋਲੇ ਭਾਲੇ ਸਾਡੇ ਲੋਕ ਜਾ ਕੇ ਪੈਸੇ ਪਵਾ ਦਿੰਦੇ ਨੇ। ਤੇ ਇਹਦੇ ਵਿੱਚ ਜਿਹਨਾਂ ਜਿਹਨੂੰ ਜਾਣਦੇ ਨਹੀਂ, ਜਿਹਨੂੰ ਮਿਲੇ ਨਹੀਂ ਹੈਗੇ, ਤੇ ਉਹਦੇ ਤੇ ਵਿਸ਼ਵਾਸ ਕਰਨ ਦੀ ਇਸ ਮਾਮਲੇ 'ਚ ਲੋੜ ਨਹੀਂ।
ਸਰ, ਇਹ ਕਿਹੜੀ ਜਗ੍ਹਾ ਦਾ ਰਹਿਣ ਵਾਲਾ ਹੈ ਜਿਹੜਾ?
ਇਹ ਖੇੜੀ ਨੌਧ ਸਿੰਘ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਖੇੜੀ ਨੌਧ ਸਿੰਘ ਹੈ। ਸਾਡੇ ਇਹਨੇ ਅ, ਦੱਸੀਆਂ ਨੇ ਕਿ ਇੱਕ ਦੋ ਵਾਰ ਤਾਂ ਕੀਤੀਆਂ ਨੇਗੀਆਂ ਤੇ ਫੜਿਆ ਗਿਆ, ਬਾਕੀ ਸਾਡੀ ਪੁੱਛਗਿੱਛ ਜਾਰੀ ਹੈਗੀ।
ਸਰ, ਇਸ ਇਲਾਕੇ ਵਿੱਚ ਕਿੰਨੀਆਂ ਵਾਰਦਾਤਾਂ ਇਹਨਾਂ ਨੇ ਕੀਤੀਆਂ ਜੀ?
ਉਹ ਅਸੀਂ ਕਰ ਰਹੇ ਹੈਗੇ ਜੇ ਤਾਂ ਆਪਣੇ ਕੋਲ ਦੋ ਮੰਨੇ ਆ, ਤਿੰਨ ਮੰਨੇ ਹੈਗਾ, ਬਾਕੀ ਅਸੀਂ ਕਰ ਰਹੇ ਹਾਂ, ਦੋ ਦਿਨ ਦਾ ਰਿਮਾਂਡ ਲਿਆ ਹੈਗਾ। ਜੋ ਵੀ ਜੇ ਕੋਈ ਹੋਰ ਰਿਕਵਰੀ ਹੋਈ ਤੁਹਾਨੂੰ ਦੱਸਾਂਗੇ।